ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ। ਆਹ ਦੇਖੋ।
ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਦੇਖ ਕਿੱਦਾਂ ਬੋਲਦੀ ਆ।
ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਨਹੀਂ, ਕਹਿੰਦੇ ਮੈਂ ਉਹਨੂੰ ਆ ਤੇ ਲੱਗਾ ਤੂੰ ਰਹਾਮ ਦਾ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ। ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਚੋਦੀ ਜਾ, ਇੱਕ ਸਰ ਥੱਲੇ ਦੂਜੀ ਲੰਮੀ ਪਾ।
ਤੂੰ ਵੀ ਤਾਂ ਪੈਂਦੀ ਆ ਨਾ, ਪੈਂਦੀ ਨਹੀਂ? ਆਪਣਾ ਛੱਡ ਕੇ ਆਈ ਆ।
ਪਹਿਲਾ।
ਤੂੰ ਪੈ।
ਤੂੰ ਵੀ ਤੇਰੀ ਚੋਦੀ ਤੂੰ ਪਹਿਲਾਂ ਉਹ ਬਥੇਰੀਆਂ, ਬਥੇਰੀਆਂ ਹੁਣ ਵੀ ਗੇੜੇ ਮਾਰਦੇ ਬਹੁਤ।
ਤੈਨੂੰ ਆਤਾ, ਤੁਹਾਡੇ ਟੱਬਰ ਨੂੰ ਆਤਾ। ਸਾਡੇ ਨਹੀਂ। ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ।
ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਕੋਈ ਗੱਲ ਨਹੀਂ।
ਹਾਂ।
ਹੈ ਨਾ?
ਪਹਿਲਾਂ ਤੂੰ ਗੰਦ ਬੋਲਦੀ ਆ।
ਕਿੱਥੇ ਲੱਗੀ?
ਗੰਦ ਬੋਲਦੀ ਆ।
ਦਿਖਾਓ।
ਹੈ ਨਾ? ਹੈ ਨਾ? ਗੋਲੀ ਲੱਗਣਾ ਚੜ ਕੇ ਉਹਦਾ ਹਰਾਮ ਦਾ।
ਆ ਦੇ, ਮੈਂ ਤੇਰੇ ਮਾਰ ਦੇਣਾ, ਤੈਨੂੰ ਮੈਂ ਦੱਸਤਾ।
ਅਮਾ, ਚੁੱਪ ਹੋ ਜਾਓ।
ਮਾਰ ਦੇ, 20 ਵਾਰੀ ਮਾਰ ਦੇ।
ਚੁੱਪ ਹੋ ਜਾਓ।
ਮਾਰ ਦੇ।
ਚੁੱਪ ਹੋ ਜਾਓ ਬਸ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ।
ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲ, ਮੇਰੀ ਅੱਟ ਮੇਰੀ ਕੀ ਅੱਟ ਪੱਟਦੀ ਆ?
ਬੰਦੇ ਤੂੰ
ਉਹ ਮੇਰੀ ਨੀ ਪੱਟੀ ਜਾਣ, ਹੈ ਨਾ? ਮੇਰੀ ਨੀ ਪੱਟੀ ਜਾਣ ਜਿੱਦਾਂ ਮਰਜ਼ੀ, ਹੈ ਨਾ?
ਚੁੱਪ ਹੋ ਜਾਓ।
ਮੇਰੀ ਨੀ ਨਾ ਪੱਟੀ ਜਾਣ ਜਿੱਦਾਂ ਮਰਜ਼ੀ ਉਹ।
ਚਾਚੂ, ਆ ਜਾਓ ਇੱਧਰ।
ਹੈ ਨਾ?
ਹਰੇਕ ਵਾਰ
ਗੋਲੀ ਲੱਗਣਾ ਹੈ ਨਾ? ਤੈਨੂੰ ਤਾਂ ਮੈਂ ਬੋਲੀ ਨਹੀਂ, ਨੀ ਮੇਰੀ ਪੱਟਣ ਡਿਆ, ਮੈਂ ਕਿਹਾ ਮੇਰੀ ਅੱਟ ਨਹੀਂ ਪੱਟਣੀ ਹੈ, ਹੈ ਨਾ?
ਕਿਹਨੇ ਪੱਟੀ ਨੂੰ ਦੇਖਤਾ? ਆ ਓਏ, ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਹੈ ਨਾ?
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ। ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਉਹ ਕੰਜਰਾ ਬੋਲਦਾ, ਤੂੰ ਹੁਣ ਬੋਲੂੰਗੀ ਮੈਂ।
ਤੂੰ ਬੋਲ।
ਹੁਣ ਬੋਲੂੰਗੀ, ਹੁਣ ਬੋਲੂੰਗੀ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ।
ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ।
ਬੋਲ ਕਿਹਨੂੰ ਗੰਦ ਬੋਲਦੀ ਨੂੰ? ਬੋਲ ਕੇ ਕਿਹਨੂੰ ਗੰਦ ਬੋਲਦੀ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੇਰਾ ਆਂਢ ਗੁਆਂਢ ਚ ਬਾਂਹ ਪਿਆ ਆ ਬੋਲ ਕੇ।
ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ?
ਗੰਦ ਨਹੀਂ ਕਿਸੇ ਨੇ ਸੁਣਨਾ।
ਤੂੰ ਕਿੰਨਾ ਬੋਲਿਆ, ਤੂੰ ਸੁਣ ਲੈ, ਤੂੰ ਵੀ ਪਹਿਲਾਂ ਕਿੰਨਾ
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ। ਜੇ ਅਸੀਂ ਬੋਲੇ ਆ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ। ਕੋਈ ਨਹੀਂ ਗੰਦ ਬੋਲੇ ਹੈਗੇ।
ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਭਾਜੀ, ਫਿਰ ਤੁਸੀਂ ਵੀ ਭੈਣ ਚੋਦੀ ਕਹਿੰਦੇ ਸੀਗੇ, ਕਹਿੰਦੇ ਸੀਗੇ।
ਮੇਰੀ ਨਹੀਂ, ਉਹਨਾਂ ਨੂੰ ਕਿਹਾ। ਇਹ ਲੱਗ ਪਿਆ ਬੋਲਣ ਇਹ, ਹੈ ਨਾ? ਇਹ ਲੱਗ ਨਹੀਂ ਪਿਆ ਬੋਲਣ ਇਹ, ਹੈ ਨਾ?
ਭੈਣ ਚੋਦੀ ਵੀ ਤਾਂ ਕਹਿੰਦੇ ਹੀ ਸੀਗੇ ਇਹ। ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ? ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ?
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿਣਾ ਚੱਕਾ ਲਾ ਦੇ ਤੈਨੂੰ ਇੱਥੇ।
ਹੈ ਨਾ?
ਕਿਹਾ ਨਾ?
ਹੈ ਨਾ?
ਕਿਸੇ ਕੋ ਖਿਲਾਰ ਮਤ ਕੇ ਬੋਲੋ ਨਾ।
ਹੈ ਨਾ?
ਅੰਮਾ, ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਚੁੱਪ, ਚੁੱਪ। ਨਹੀਂ, ਨਹੀਂ, ਮੈਂ ਚੱਲਦੀ ਹਾਂ, ਤੂੰ ਫਿਕਰ ਨਾ
ਫੇਰ ਤੂੰ ਕਿੱਦਾਂ ਨੂੰ ਕਹਿੰਦੀ ਉਹ?
ਅੰਮਾ, ਦਿਖਾਓ ਕਿੱਥੇ ਮਾਰਿਆ, ਦਿਖਾਓ ਕਿੱਥੇ ਮਾਰਿਆ।
ਮੈਂ ਥਾਣੇ ਜਾਣਾ।
ਜਾ, ਚੱਲ ਜਾ।
ਹੁਣ ਜਾਣੇ, ਥਾਣੇ ਜਾਣਾ।
ਥਾਣੇ ਜਾਣਾ ਤੂੰ।
ਹੈ ਨਾ? ਅੱਗੇ ਛੁੱਟ ਗਿਆ ਤੂੰ, ਹੈ ਨਾ? ਅੱਗੇ ਨਹੀਂ ਤੂੰ ਛੁੱਟ ਗਿਆ।
ਚੁੱਪ ਹੋ ਜਾਓ, ਕੋਈ ਗੱਲ ਨਹੀਂ।
ਹੈ ਨਾ?
ਤੇਰਾ ਵੀ ਹਰੇਕ ਵਾਰ ਬਾਹ ਪਿਆ, ਗੰਦ ਬੋਲਦੀ ਜਿਹੜਾ ਤੂੰ।
ਆਹੋ, ਉਹ ਪਹਿਲਾਂ ਕੌਣ ਬੋਲਿਆ ਜੋ ਤੈਨੂੰ ਅਸੀਂ ਤੇ ਕੌਣ ਬੋਲਿਆ ਸੀ ਉਸਲੇ? ਉਸਲੇ ਕੋਈ ਬੋਲਿਆ ਸੀ? ਹੈ ਨਾ?
ਕਿਉਂ ਤੂੰ ਸਾਰਾ ਨੱਪੀ ਜਾਵੇਂ?
ਹੈ ਨਾ? ਤਾਂ ਗੱਲ ਮੈਂ ਉਹਦੇ ਨਾਲ ਕਰਦੀ, ਤੂੰ ਵਿੱਚ ਐਵੇਂ ਲੱਤਾਂ ਉਡਾਉਣ ਲੱਗ ਪਿਆ ਤੂੰ।
ਤੂੰ ਕਿਹੜੀ ਗੱਲ ਕਰਨ ਲੱਗੀ ਤੂੰ?
ਉਹ ਮੇਰੀ ਇੱਟ ਪੱਟਦਾ ਸੀ, ਕਦੋਂ ਪੈਂਦੀ ਸੀ ਮੈਂ ਉਹਨੂੰ? ਹੈ ਨਾ?
ਤੂੰ ਮੇਰੀ ਨੀਂਹ ਪੱਟੀ ਹੈ ਨਾ? ਕਿੱਥੇ ਪੱਟੀ ਮੇਰੀ ਨੀਂਹ?
ਹੈ ਨਾ? ਉਹ ਮਾਰਦਾ ਸੀ ਕਿ ਨਹੀਂ ਮਾਰਦਾ? ਉਹ ਮਾਰਦਾ ਸੀ ਕਿ ਨਹੀਂ ਮਾਰਦਾ ਸੀ? ਦੱਸ ਦੇ ਪਹਿਲਾਂ ਮੈਨੂੰ।
ਇੱਟ ਦੇ ਉੱਤੇ ਲੱਗੀ, ਇੱਟ ਤੇ ਸਾਰੇ ਖੂਨ ਨਿਕਲ ਆਇਆ।
ਹੈ ਨਾ? ਆਹੋ, ਖੂਨੇ ਨਿਕਲ, ਤੂੰ ਤਾਂ ਪ੍ਰੂਫ ਮਿਟਾਈ ਜਾਂਦਾ ਮੇਰਾ।
ਪ੍ਰੂਫ ਮਿਟਾਈ
ਤੂੰ ਪ੍ਰੂਫ ਨਹੀਂ ਮਿਟਾਈ ਜਾਂਦਾ। ਇੱਥੋਂ ਅਰਥੀਆਂ ਹੀ ਨਿਕਲਦੀਆਂ, ਇੱਥੋਂ।
ਇੱਥੋਂ ਹੀ ਨਿਕਲਦੀਆਂ।
ਪੱਲਾ ਹੀ, ਇੱਥੋਂ ਹੀ, ਉਹ ਇੱਥੋਂ ਹੀ।
ਸਾਰੀ ਉਮਰ ਇੱਥੇ ਨਿਕਲ ਇੱਥੇ ਹੀ ਆ।
ਉਹ ਕੋਈ ਗੱਲ ਨਹੀਂ, ਤੇਰੀ ਵੀ ਨਿਕਲੀ। ਉਹ ਬਾਬੇ ਨੇ ਲੋਕਾਂ ਦੀਆਂ ਕੀਤੀਆਂ ਬਥੇਰੀਆਂ।
ਕੋਈ ਨਹੀਂ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਕੁੱਲੀ ਦੀ ਨਿਕਲ ਗਈ, ਤੇਰੀ ਗਾਂਹ ਵੀ
ਹੈ ਨਾ? ਉਹ ਤੇਰੀ ਵੀ ਏਦਾਂ ਹੀ। ਉਹ ਦੇਖੀਂ ਅਰਥੀਆਂ ਜਾਂਦੀਆਂ, ਬਸਣਾ ਨਹੀਂ ਮਿਲਣਾ, ਬਸਣਾ ਨਹੀਂ ਮਿਲਣਾ।
ਚੁੱਪ ਹੋ ਜਾਓ।
ਬੋਲੀ ਜਾਣੇ, ਮੈਂ
ਹੈ ਨਾ? ਹਾਂ।
ਚੁੱਪ ਹੋ ਜਾਓ।
ਹੈ ਨਾ? ਹਾਂ। ਹੈ ਨਾ? ਹੈ ਨਾ? ਹੈ ਨਾ?
ਹਰੇਕ ਵਾਰ ਬੋਲ ਬੋਲ ਕੇ ਆਪਣੀ ਵਾਰੀ।
ਕਾਂਡੀ ਮਾਰਦੇ ਤੇ ਬਣਾਈ ਮੂਵੀ।
ਮਾਰਦੇ, ਬਣਾਈ ਆ, ਮੈਂ ਪੂਰੀ ਬਣਾਈ ਆ।
ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਹਾਂ, ਹਾਂ, ਕੋਈ ਗੱਲ ਨਹੀਂ। ਹਾਂ।
ਦਿਖਾਓ ਕਿੱਥੇ ਮਾਰਿਆ।
ਹੈ ਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੈ ਨਾ? ਹੈ ਨਾ? ਕੋਈ ਗੱਲ ਨਹੀਂ।
ਤਾਂ ਕਿਹੜਾ ਗਾਣਾ ਸੁਣਿਆ ਨਹੀਂ ਆ?
ਚਾਚੂ, ਆ ਜਾਓ ਤੁਸੀਂ ਇੱਧਰ।
ਚਾਚੂ ਦੀ ਬਣਾਈ ਮਾਰਦੇ।
ਆਹੋ।
ਚਾਚੂ ਦੇ ਮਾਰਦੇ ਦੀ ਬਣਾਈ, ਚੱਲ ਠੀਕ ਹੈ, ਵਧੀਆ।
ਕਿਉਂ ਨਹੀਂ ਬੋਲਦੀ?
ਚੱਲ ਆ ਜਾ।
ਹਰੇਕ ਵਾਰ ਛੱਡ ਲੈਂਦਾ।
ਮੋਟੂ ਆ ਜਾ। ਹਾਂ, ਹਾਂ।
ਚਾਚੂ ਆ ਜਾਓ, ਚਾਚੂ ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ।
ਹੈ ਨਾ? ਆ ਚੋਣਾ ਆਇਆ, ਤੇਰੀਆਂ ਲੈਂਦੀਆਂ ਹੀ ਨਹੀਂ। ਹੈ ਨਾ? ਤੇਰੀਆਂ ਲੈਂਦੀਆਂ ਹੀ ਨਹੀਂ। ਹਾਂ, ਤੇਰੀਆਂ ਲੈਂਦੀਆਂ ਹੀ ਨਹੀਂ।
ਬਸ।
ਹੈ ਨਾ? ਹੈ ਨਾ? ਅੱਛਾ। ਤੇਰੀਆਂ ਲੈਂਦੀਆਂ ਹੀ ਨਹੀਂ। ਹਾਂ, ਕੋਈ ਗੱਲ ਨਹੀਂ।
ਮੰਮੀ ਯਾਰ ਹਰੇਕ ਵਾਰ ਗੰਦ ਬੋਲਦੀ ਆ।
ਹੈ ਨਾ? ਇੱਟ ਪੱਟਦਾ ਸੀ, ਮੈਂ ਕਿਹਾ ਇੱਟ ਨਹੀਂ ਮੇਰੀ ਪੱਕੇ।
ਉਹ ਮਿੱਟੀ ਸਾਫ਼ ਕਰਨ ਲੱਗਾ ਉਹਦੀ।
ਪਹਿਲਾਂ ਗਲਤੀ ਕਿਹਦੀ ਆ?
ਉਹਦੀ ਹੈ ਨਾ, ਉਹ ਇੱਥੋਂ ਸਾਫ਼ ਕਰਨ ਲੱਗਾ।
ਪਹਿਲਾਂ ਗਲਤੀ ਕਿਹਦੀ ਆ? ਹੈ ਨਾ?
ਆਹ ਪੱਟੀ ਆ।
ਨਹੀਂ ਪੱਟਣੀ, ਨਹੀਂ ਪੱਟੀ ਯਾਰ। ਮੇਰੀ ਨਹੀਂ ਗਾ ਪੱਟਣਾ। ਇੰਨੇ ਚਾ ਮੇਰਾ ਮਾਰਿਆ ਕਾਂਡੀਆਂ, ਮੂਵੀ ਸਾਰੀ ਪੜਾਈ।
ਹੈਲੋ।
ਉਹ ਮਾਰੀਆਂ ਇਹਨੇ ਮੇਰੇ।
ਆ ਦੇਖ ਲਓ ਕਿੱਦਾਂ ਬੋਲਦੀ ਆ।
ਉਹ ਕਾਂਡੀ ਨਾਲ ਵੜਦਾ ਸੀ, ਕਾਂਡੀ ਨਾਲ।
ਹੈ ਨਾ?
ਜਿਹੜਾ ਤੂੰ ਕਹਿੰਦਾ ਨਾ ਹਿਲਾ ਕੇ ਕਹੀ ਲੱਗੀ।
ਹੈ ਨਾ?
ਉਹ ਕਾਂਡੀ ਨਾਲ ਵੜਦਾ ਸੀ।
ਕਾਂਡੀ ਨਾਲ ਵੜਦਾ ਸੀ?
ਹਾਂ, ਉਹ ਦੂਜੇ ਨਾਲ ਜਿਹੜਾ।
ਤਾਂ ਫੇਰ ਮਿੱਟੀ ਕੱਢਣ ਲੱਗਾ, ਉਹ ਇੱਥੇ ਵੱਜੀ ਆ।
ਕੀ ਕਹਿੰਦੇ
ਤੂੰ ਉਹਨੂੰ ਪਿਆਰ ਨਾਲ ਕਹਿ ਦੇ।
ਉਹ ਪਿਆਰ ਨਾਲ ਹੀ ਕਿਹਾ, ਮੈਂ ਪਿਆਰ ਨਾਲ ਹੀ ਕਹਿੰਦੀ ਸੀ ਉਹਨੂੰ, ਮੈਂ ਪਿਆਰ ਨਾਲ ਕਹਿੰਦੀ ਸੀ। ਅੱਛਾ, ਉਹ ਤਾਂ ਕਹ ਬੰਦੇ ਵਾਂਗੂ ਬੋਲ, ਮੈਂ ਕਿੱਦਾਂ ਬੋਲਦੀ ਸੀ? ਇਹ ਜ਼ਿਆਦਾ ਬੰਦੇ ਵਾਂਗੂ ਬੋਲਣ ਜਾਣਦਾ ਹੈ, ਹੈ ਨਾ?
ਇਹ ਜ਼ਿਆਦਾ ਬੰਦੇ ਮਟਰੂ ਵੀ ਕੁੱਟਿਆ ਇਹਨੇ। ਨਹੀਂ, ਉਹ ਕੀ ਕਹਿੰਦਾ, ਉਹਦੇ ਵੀ ਮਾਰੀਆਂ ਹਜਮ ਆ ਮਾਸੀ ਗਾ ਆ, ਉਹਦੇ ਵੀ ਕਿੱਥੇ ਕਾਂਡੀਆਂ ਮਾਰੀਆਂ ਇਹਨੇ।
ਮੈਂ ਨਹੀਂ ਗੱਲ ਸੁਣਦਾ ਤੇਰਾ।
ਉਹਦੇ ਵੀ, ਹੈਨਾ?
ਤੂੰ ਤੀਜੀ ਵਾਰ ਬੋਲੀ ਆ।
ਨਹੀਂ, ਤੇਰਾ ਸੁਣ ਲਵਾਂ, ਰਾਜੇ ਦਾ ਤੇਰਾ, ਉਹ ਤੇਰੀਆਂ ਸੁਣ।
ਉਹ ਕੋਈ ਗੱਲ ਨਹੀਂ, ਸਾਤੋਂ ਹੈਗੀ ਆ ਵੀਡੀਓ, ਸਾਤੋਂ ਕਿਹੜਾ ਹੈ ਨਹੀਂ ਗੀ।
ਹੈਨਾ? ਅਸੀਂ ਨਹੀਂ ਸੁਣਦੇ, ਬਦਮਾਸ਼ ਵੱਡਾ ਬਣਿਆ ਆ ਇਹ।
ਤੂੰ ਵੀ ਬਦਮਾਸ਼ੀ ਬਣੀ ਆ ਲੋਕਾਂ ਨੂੰ।
ਅਸੀਂ ਨਹੀਂ ਬਣੀਆਂ।
ਹਰਾਮ ਤੋਂ ਬਿਨਾਂ ਗੱਲ ਨਹੀਂ ਕਰਨੀ ਕਿਸੇ ਨਾਲ ਤੂੰ। ਪਹਿਲੇ ਇਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ।
ਭੈਣ ਚੋਦੀ ਕਹਿੰਦਾ ਆ, ਮੈਂ ਚੱਲ ਅੰਦਰ। ਲੱਡੂ ਆ, ਮੈਂ ਥਾਣੇ ਜਾ ਕੇ ਆਵਾਂ। ਤੂੰ ਚੱਲ ਅੰਦਰ ਚੱਲ, ਤੂੰ ਅੰਦਰ ਚੱਲ। ਹੁਣ ਨਹੀਂ ਛੱਡਣਾ ਇਹਨੂੰ, ਹੁਣ ਉਹਨੂੰ ਪੇ ਦਾ ਪੁੱਤ ਬਣਾ ਕੇ ਛੱਡੂ।